ਨੇ। ਪਿੱਛੇ ਜੇ ਕਿਸੇ ਨੇ ਇੱਕ ਵੀਡੀਓ ਆਡੀਓ ਬਣਾ ਕੇ ਪਾਤੀ ਜੀ, ਜਿਹੜੇ ਬਲੱਡ ਡੋਨੇਟ ਕਰਦੇ ਨੇ ਜਾਂ ਕੈਂਪਾਂ ਵਿੱਚ ਬਲੱਡ ਦਿੰਦੇ ਨੇ, ਉਹਨਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਨਾ ਉਹਨਾਂ ਦੇ ਖਾਤੇ ਦੇ ਵਿੱਚ ਆ ਜਾਂਦਾ ਵਾ। ਤੇ ਲੋਕੀ ਮੈਨੂੰ ਉਹ ਆਡੀਓ ਭੇਜੀ ਜਾਣ। ਉਹ ਬਾਅਦ ਦੇ ਵਿੱਚ ਅਸੀਂ ਉਹ ਬੰਦੇ ਦਾ ਪਤਾ ਕੀਤਾ ਤੇ ਬੰਦੇ ਨਾਲ ਲੱਭਿਆ। ਉਹ ਮੈਂ ਕਿਹਾ, ਭਰਾਵਾ, ਤੂੰ ਕੀ ਇਹ ਬਕਵਾਸ ਕਰੀ ਜਾਂਦਾ ਵਾ? ਤੂੰ ਸਾਡੀ ਸੇਵਾ ਤੇ ਕਲੰਕ ਲਾਈ ਜਾਂਦਾ ਵਾ। ਅਸੀਂ ਗੁਰੂ ਨਾਨਕ ਦੇਵ ਜੀ ਦੇ ਸੱਚੇ ਸਿੱਖ ਹੈਗੇ ਆ, ਅਸੀਂ ਉਹਨਾਂ ਦੇ ਸੇਵਾਦਾਰ ਆ, ਅਸੀਂ ਦਿਲੋਂ ਸੇਵਾ ਕਰਦੇ, ਪੱਲਿਓਂ ਪੈਸੇ ਲਾ ਕੇ ਵੀ ਸੇਵਾ ਕਰਦੇ ਆ, ਤੇ ਤੂੰ ਆ ਕੀ ਗੰਦ ਪਾਇਆ ਹੋਇਆ ਵਾ? ਉਹ ਬਾਅਦ ਦੇ ਵਿੱਚ ਉਹਨਾਂ ਨੇ ਮਾਫੀ ਮੰਗੀ। ਉਹਦਾ ਆਧਾਰ ਕਾਰਡ ਵੀ ਮੇਰੇ ਕੋਲ ਪਿਆ ਵਾ, ਉਹਦਾ ਮਾਫੀਨਾਮਾ ਵੀ ਪਿਆ ਵਾ। ਉਹਨੇ ਇੱਕ ਵੀਡੀਓ ਬਣਾ ਕੇ ਨਾ, ਇੱਕ ਬਰਸਾਤ ਪੈਂਦੀ ਦੇ ਵਿੱਚ ਵੀਡੀਓ ਬਣਾਈ। ਫਿਰ ਉਹਨੇ ਦੱਸਿਆ, ਉਹਨੇ ਮੈਨੂੰ ਪਹਿਲਾਂ ਦੱਸਿਆ, ਕਹਿੰਦਾ ਮੈਂ ਤਾਂ ਸ਼ਰਾਬ ਪੀ ਕੇ ਕਹਿੰਦਾ ਬੋਲਿਆ ਵਾ ਤੇ ਉਹ ਬੰਦੇ ਨਾਲ ਮੇਰੀ ਲਾਗ ਡਾਟ ਸੀਗੀ ਜਿਹਦੇ ਨਾਲ ਜਿਹਦੇ ਬਾਰੇ ਮੈਂ ਬੋਲਿਆ ਸੀ, ਮੈਂ ਤੁਹਾਡੇ ਵਾਸਤੇ ਥੋੜ੍ਹੀ ਬੋਲਿਆ। ਮੈਂ ਕਿਹਾ ਤੂੰ ਤਾਂ ਐਨ ਜੀ ਓ ਦੇ ਵਾਸਤੇ ਬੋਲਿਆ, ਸਾਰਿਆਂ ਵਾਸਤੇ ਬੋਲਿਆ ਗਿਆ। ਤੇ ਫਿਰ ਉਹਨੇ ਮਾਫੀ ਮੰਗੀ, ਉਹਨੇ ਵੀਡੀਓ ਬਣਾ ਕੇ ਪਾਈ, ਕਿਸੇ ਨੇ ਸ਼ੇਅਰ ਨਹੀਂ ਕੀਤੀ। ਲੇਕਿਨ ਜਿਹੜੀ ਉਹਨੇ ਪਹਿਲਾਂ ਬੋਲੀ ਸੀ ਜੀ, ਸ਼ਹੀਦ ਭਗਤ ਸਿੰਘ ਦੀ ਭੈਣ ਸਾਡੇ ਘਰੇ ਆਉਂਦੀ ਸੀ, ਅਸੀਂ ਤਾਂ ਦੇਸ਼ ਭਗਤ ਹਾਂ, ਫਲਾਣਾ ਢਿੰਗੜਾ, ਉਹ ਇੰਨੀ ਵਾਇਰਲ ਕੀਤੀ ਲੋਕਾਂ ਨੇ। ਮਤਲਬ ਨੈਗੇਟਿਵ ਲੋਕੀ ਗੱਲ ਬਹੁਤ ਵਾਇਰਲ ਕਰਦੇ ਨੇ, ਪੋਜ਼ੀਟਿਵ ਨਹੀਂ ਕਰਦੇ ਹੈਗੇ। ਬਾਕੀ ਜੇ ਤੁਸੀਂ ਕਹਿੰਦੇ ਹੋ ਨਾ ਕਿ ਅਸੀਂ ਬਲੱਡ ਲੈਣ ਜਾਂਦੇ ਹਾਂ, ਜੇ ਬਲੱਡ ਹੋਊਗਾ ਤਾਂ ਪੈਸੇ ਦੇ ਕੇ, ਉਹਦੇ ਟੈਸਟਾਂ ਦੀ ਫੀਸ ਦੇ ਕੇ ਤੇ ਬਲੱਡ ਮਿਲ ਜਾਏਗਾ। ਜੇ ਨਹੀਂ ਹੋਏਗਾ ਭਾਜੀ, ਤੁਸੀਂ ਉਹਨੂੰ ਭਾਵੇਂ ਲੱਖ ਰੁਪਇਆ ਦੇ ਦਿਓ, ਬਲੱਡ ਤਾਂ ਵੀ ਨਹੀਂ ਮਿਲਣਾ ਹੈਗਾ, ਕਿਉਂਕਿ ਬਲੱਡ ਕਿਤੋਂ ਹੋਰ ਨਹੀਂ ਮਿਲਣਾ, ਸਾਡੇ ਸਰੀਰ ਦੇ ਵਿੱਚੋਂ ਹੀ ਮਿਲਣਾ ਵਾ। ਮੈਂ ਇੱਕ ਸੌ ਤੇਰਾਂ ਵਾਰੀ ਬਲੱਡ ਡੋਨੇਟ ਕਰ ਚੁੱਕਿਆ ਵਾਂ। ਇੱਕ ਸੌ ਤੇਰਾਂ ਦੇ ਵਿੱਚ ਛਪੰਜਾ ਵਾਰੀ ਮੇਰੇ ਬਲੱਡ ਨੇ, ਛਪੰਜਾ ਵਾਰੀ ਮੇਰੇ ਐਸ ਡੀ ਪੀ ਸੈੱਲ ਨੇ, ਇੱਕ ਵਾਰੀ ਮੇਰਾ ਕੋਵਿਡ ਦਾ ਪਲਾਜ਼ਮਾ। ਜਦੋਂ ਮੈਂ ਕਰੋਨਾ ਦੀਆਂ ਡੈੱਡ ਬੋਡੀ ਸੰਸਕਾਰ ਕਰਦਾ ਸੀ, ਮੈਨੂੰ ਕਰੋਨਾ ਵੀ ਹੋ ਗਿਆ ਸੀਗਾ। ਉਸ ਤੋਂ ਬਾਅਦ ਦੇ ਵਿੱਚ ਮੈਂ ਕਰੋਨਾ ਦਾ ਆਪਣਾ ਪਲਾਜ਼ਮਾ ਵੀ ਡੋਨੇਟ ਕੀਤਾ। ਭਾਵੇਂ ਉਹ ਗਾਈਡਲਾਈਨ ਦੇ ਵਿੱਚ ਬਾਅਦ ਵਿੱਚ ਬੰਦ ਹੋ ਗਿਆ ਕਰੋਨਾ ਦਾ ਪਲਾਜ਼ਮਾ ਡੋਨੇਟ ਕਰਨਾ, ਲੇਕਿਨ ਜਿਹਨੂੰ ਮੈਂ ਬਲੱਡ ਦਿੱਤਾ ਸੀ, ਉਹ ਕਰੋਨਾ ਦੇ ਆਪਣੇ ਪਲਾਜ਼ਮਾ ਦਿੱਤੇ ਸੀ, ਉਹ ਬੰਦਾ ਵੈਂਟੀਲੇਟਰ ਤੋਂ ਵੀ ਜਿਉਂਦਾ ਹੋ ਗਿਆ ਸੀ ਬਾਅਦ ਦੇ ਵਿੱਚ। ਮੈਨੂੰ ਖੁਸ਼ੀ ਹੈ ਇਸ ਚੀਜ਼ ਦੇ ਵਿੱਚ ਕਿ ਉਹ ਚਾਹੇ ਤਕਨੀਕ ਕੰਮ ਕੀਤੀ ਨਹੀਂ ਕੀਤੀ, ਲੇਕਿਨ ਜਿਹਨੂੰ ਮੈਂ ਉਹ ਡੋਨੇਟ ਕੀਤਾ ਵਾ, ਉਹ ਬੰਦਾ ਜਿਉਂਦਾ ਹੋ ਗਿਆ।
ਤੇ ਉਹ ਪਲਾਜ਼ਮਾ ਜਦੋਂ ਕੱਢਿਆ ਗਿਆ ਉਸ ਚੀਜ਼ ਨੂੰ ਹਨਾ, ਤਾਂ ਉਹ ਇੱਕ ਪੇਸ਼ੈਂਟ ਤੇ ਯੂਜ਼ ਕੀਤਾ ਗਿਆ ਜਾਂ ਹੋਰਾਂ ਤੇ ਵੀ ਕੀਤਾ ਗਿਆ ਸੀ?
ਨਹੀਂ, ਇੱਕ ਤੇ ਕੀਤਾ ਜਾਂਦਾ ਵਾ। ਬਾਕੀ ਇਹ ਕਿ ਜਦੋਂ ਅਸੀਂ ਡੋਨੇਟ ਕਰਦੇ ਹਾਂ, ਬਲੱਡ ਡੋਨੇਟ ਕਰਦੇ ਹਾਂ, ਬਲੱਡ ਡੋਨੇਟ ਕਰਕੇ ਸਾਡੇ ਅਸੀਂ ਕਹਿੰਦੇ ਕਿ ਤਿੰਨ ਤਿੰਨ ਜ਼ਿੰਦਗੀਆਂ ਬਚਾ ਲੈਂਦੇ ਆ। ਉਹਦੇ 'ਚ ਸੈੱਲ ਵੱਖਰੇ ਕੱਢ ਲਿੱਤੇ ਜਾਂਦੇ ਨੇ, ਆਰ ਡੀ ਪੀ ਵੱਖਰੇ ਕਰ ਲਿੱਤੇ ਜਾਂਦੇ ਨੇ, ਬਲੱਡ ਵੱਖਰਾ ਕਰ ਲਿੱਤਾ ਜਾਂਦਾ ਵਾ, ਉਹ ਪਲਾਜ਼ਮਾ ਤੋ ਜਿਹੜੇ ਜਿਹੜੇ ਪੇਸ਼ੈਂਟ ਨੂੰ ਜੋ ਜੋ ਚਾਹੀਦਾ ਹੁੰਦਾ ਵਾ, ਉਹ ਉਹ ਉਹਨਾਂ ਨੂੰ ਦੇ ਦਿੱਤਾ ਜਾਂਦਾ ਵਾ ਤੇ ਪੇਸ਼ੈਂਟ ਠੀਕ ਹੋ ਜਾਂਦਾ ਵਾ।
ਅੱਛਾ, ਇਹ ਇਹ ਵੀ ਇੱਕ ਅਫਵਾਹ ਫੈਲੀ ਗਈ ਹੈ, ਕਹਿੰਦੇ ਕੋਵਿਡ ਦੇ ਵਿੱਚ ਨਾ ਇੰਜੈਕਸ਼ਨ ਲੱਗ ਗਏ ਹਨਾ, ਵੀ ਉਹ ਜ਼ਿਆਦਾ ਬਿਮਾਰ ਹੋਏ ਨੇ ਉਸ ਤੋਂ ਬਾਅਦ, ਉਹ ਬਲੱਡ ਡੋਨੇਟ ਕਰਨ ਲੱਗੇ ਵੀ ਡਰਦੇ ਨੇ ਉਹ ਲੋਕ ਜਿਹੜੇ ਕਈ ਹੈ।
ਪਤਾ ਨਹੀਂ ਸਰ, ਇਹ ਤਾਂ ਹੁਣ ਮੈਂ ਇਹਦੇ ਬਾਰੇ ਕੁਝ ਨਹੀਂ ਕਹਿੰਦਾ। ਪਿੱਛੇ ਜੇ ਇੱਕ ਖਬਰ ਆਈ ਸੀਗੀ ਕਿ ਜਿਨ੍ਹਾਂ ਨੇ ਇਹ ਕੋਵਿਡਸ਼ੀਲਡ ਜਾਂ ਵਿੰਡਸ਼ੀਲਡ ਬਣਾਈਆਂ ਸੀਗੀਆਂ, ਉਹ ਕਹਿੰਦੇ ਸੀਗੇ ਕਿ ਅਸੀਂ ਇਸ ਚੀਜ਼ ਨੂੰ ਸੌਰੀ ਫੀਲ ਕਰਦੇ ਹਾਂ ਕਿ ਸਾਡੀ ਦਵਾਈ ਦੇ ਵਿੱਚ ਲੋਕੀ ਮਰੇ ਨੇ, ਕੁਛ ਇਸ ਤਰ੍ਹਾਂ ਦਾ ਹੋਇਆ। ਲੇਕਿਨ ਉਹਦੇ ਵਿੱਚ ਇਹ ਹੁੰਦਾ ਵਾ ਕਿ ਜਦੋਂ ਕੋਈ ਵੀ ਐਂਟੀਜਨ ਕਿਸੇ ਦੇ ਸਰੀਰ ਦੇ ਵਿੱਚ ਜਾਂਦੇ ਆ ਨਾ, ਸਾਡੀ ਬਾਡੀ ਉਹਨੂੰ ਐਕਸੈਪਟ ਕਰਦੀ ਆ ਜਾਂ ਨਹੀਂ ਕਰਦੀ, ਉਹ ਬਾਅਦ ਦੀ ਗੱਲ ਹੈਗੀ ਆ। ਇਹ ਸਾਡੀ ਬਾਡੀ ਦੀ ਬਾਡੀ ਵੈਰੀ ਕਰਦਾ ਵਾ, ਬਾਡੀ ਟੂ ਬਾਡੀ ਪਤਾ ਲੱਗਦਾ ਕਿ ਕੀ ਹੈਗਾ ਕੀ ਨਹੀਂ ਹੈਗਾ। ਬਾਕੀ ਮੈਂ ਇਸ ਚੀਜ਼ ਦੇ ਵਿੱਚ ਐਗਰੀ ਨਹੀਂ ਹੈਗਾ। ਮੈਨੂੰ ਮੈਨੂੰ ਥ੍ਰੀ ਡੋਜ਼ ਲੱਗੀਆਂ ਹੋਈਆਂ ਨੇ, ਸਾਨੂੰ ਸੁਪਰ ਡੋਜ਼ ਵੀ ਲੱਗੀ ਹੈ ਬਾਅਦ ਦੇ ਵਿੱਚ।
ਮੇਰੀ ਸਾਰੀ ਫੈਮਿਲੀ, ਮੇਰੇ ਡੈਡੀ ਨੂੰ ਲੱਗੀਆਂ ਹੋਈਆਂ ਸੀਗੀਆਂ, ਮੇਰੇ ਡੈਡੀ ਚੁਰਾਸੀ ਸਾਲ ਤੱਕ ਜੀਏ ਨੇ, ਠੀਕ ਹੈ ਨਾ। ਮੇਰੀ ਬੇਟੀ ਖੁਦ ਡਾਕਟਰ ਹੈਗੀ ਆ, ਸਾਰਿਆਂ ਨੂੰ ਲੱਗੀਆਂ ਸਰ, ਕਿਸੇ ਨੂੰ ਮਾਂਹਵਾਦੀ, ਕਿਸੇ ਨੂੰ ਸਵਾਦੀ। ਮੈਂ ਤਾਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ ਹੈਗਾ ਕਿ ਲੋਕੀ, ਮੈਂ ਇਸ ਚੀਜ਼ ਨੂੰ ਇਹ ਮੰਨਦਾ ਵਾਂ ਕਿ ਜਿਹੜੇ ਕਰੋਨਾ ਸੀਗਾ ਨਾ, ਸਾਰਿਆਂ ਦੇ ਵਿੱਚ ਦੀ ਹੋ ਕੇ ਨਿਕਲਿਆ ਵਾ ਜ਼ਰੂਰ।
ਹੂੰ
ਕੋਈ ਵੀ ਮਹਾਂਮਾਰੀ ਖਤਮ ਹੁੰਦੀ ਆ, ਉਹ ਜਦੋਂ ਸੱਤਰ ਪਰਸੈਂਟ ਤੋਂ ਉੱਪਰ ਲੋਕਾਂ ਨੂੰ ਹੋ ਜਾਂਦੀ ਆ ਨਾ, ਉਦੋਂ ਮਹਾਂਮਾਰੀ ਖਤਮ ਹੋ ਜਾਂਦੀ ਹੈ, ਕਿਉਂਕਿ ਕੁਦਰਤ ਨੇ ਸਾਡੇ ਅੰਦਰ ਇੱਕ ਐਸੀ ਫੈਕਟਰੀ ਲਾਈ ਹੋਈ ਆ ਕਿ ਸਾਡੇ ਅੰਦਰ ਇਸ ਤਰ੍ਹਾਂ ਦੇ ਐਂਟੀਜਨ ਤਿਆਰ ਹੋ ਜਾਂਦੇ ਕਿ ਜਿਹੜੇ ਹਰੇਕ ਬਿਮਾਰੀ ਨਾਲ ਲੜਨ ਨੂੰ ਤਿਆਰ ਹੁੰਦੇ ਨੇ। ਉਹ ਹਰੇਕ ਮਹਾਂਮਾਰੀ ਦੇ ਮਤਲਬ ਐਂਟੀਜਨ ਬਣਾ ਦਿੰਦੇ ਆ ਸਾਡੇ ਅੰਦਰ। ਤੋ ਜਿਨ੍ਹਾਂ ਨੇ ਹੁਣ ਅੰਦਰੋਂ ਅੰਦਰੀ ਹੋ ਕੇ ਗਿਆ ਹੋਇਆ ਵਾ, ਮੇਰੇ ਖੁਦ ਦੇਖਣ ਦੇ ਵਿੱਚ ਬਹੁਤ ਸਾਰੀਆਂ ਸਡਨਲੀ ਡੈਥ ਹੋਈਆਂ ਨੇ, ਬੰਦਾ ਖੜ੍ਹਾ ਖੜ੍ਹੇ heart attack, silence heart attack, ਬਹੁਤ ਸਾਰੀਆਂ ਡੈੱਡ ਬੋਡੀਆਂ ਮੈਨੂੰ ਪਤਾ ਵਾ ਜਿਹੜੇ ਹੋਏ ਆ। ਅਤੇ ਬਾਕੀ ਰੱਬ ਜਾਣਦਾ ਜੀ, ਉਹ ਮਤਲਬ ਟੀਕਿਆਂ ਕਰਕੇ ਹੋਈਆਂ ਨੇ ਜਾਂ ਕਰੋਨਾ ਕਰਕੇ ਹੋਈਆਂ ਨੇ ਜਾਂ ਉਹ ਕੀ ਸਾਡੀ ਨੇਚਰ ਦੇ ਵਿੱਚ ਕੀ ਚੱਲ ਰਿਹਾ ਵਾ। ਮੈਂ ਇਸ ਮੈਂ ਡਾਕਟਰ ਨਹੀਂ ਹੈਗਾ, ਮੈਂ ਇਹਦੇ ਬਾਰੇ ਕੁਛ ਨਹੀਂ ਦੱਸ ਸਕੂੰਗਾ ਤੁਹਾਨੂੰ।
ਅੱਛਾ, ਕੋਵਿਡ ਜਿਵੇਂ ਤੁਸੀਂ ਕਹਿੰਦੇ ਪਏ ਹੋ ਵੀ ਹੋ ਕੇ ਸਾਰਿਆਂ ਦੇ ਵਿੱਚੋਂ ਨਿਕਲਿਆ, ਸਾਰਿਆਂ ਨੂੰ ਕਿਸੇ ਨਾ ਕਿਸੇ ਨੂੰ ਤਾਂ ਹੋਇਆ ਵਾ। ਕਈ ਲੋਕ ਕਹਿੰਦੇ ਜੀ ਅਸੀਂ ਤਾਂ ਪੂਰੇ ਕੋਵਿਡ ਦੌਰਾਨ ਬਿਮਾਰ ਹੀ ਨਹੀਂ ਹੋਏ ਹੈਗੇ, ਸਾਨੂੰ ਕੋਵਿਡ ਨਹੀਂ ਹੋਇਆ, ਉਹ ਵੈਸੇ ਅਸੀਂ ਬਿਮਾਰ ਹੋਏ ਸੀ। ਇਹ ਵੀ ਚੀਜ਼ਾਂ ਹੋਈਆਂ ਨੇ।
ਸਰ ਸਰ ਇਹ ਬਿਲਕੁਲ ਠੀਕ ਕਹਿ ਰਹੇ ਨੇ ਉਹ ਬੰਦੇ ਜਿਹੜੇ ਕਹਿ ਰਹੇ ਨੇ। ਮੈਂ ਇੱਕ ਹੋਰ ਚੀਜ਼ ਦੱਸਣਾ ਚਾਹੁੰਦਾ ਕਿ ਸਾਡੇ ਸਰੀਰ ਦੇ ਵਿੱਚ ਨਾ ਇੱਕ ਡਬਲਿਊ ਬੀ ਸੀ ਹੁੰਦੇ ਆ, ਉਹਨੂੰ ਕਹਿੰਦੇ ਵਾਈਟ ਬਲੱਡ ਸੈੱਲ।
ਹੂੰ ਵਾਈਟ ਬਲੱਡ ਸੈੱਲ।
ਇਹ ਜਿਹੜੇ ਹੁੰਦੇ ਨੇ ਇੱਕ ਨਾ ਇਹ ਛੇ ਸੌ ਸੈੱਲਾਂ ਦੇ ਪਿੱਛੇ ਇੱਕ ਸੈੱਲ ਹੁੰਦਾ ਵਾ। ਇਹਦੇ ਬਾਰੇ ਜਦੋਂ ਸਮਝਣ ਦੀ ਕੋਸ਼ਿਸ਼ ਕਰਿਓ, ਜਦੋਂ ਕੈਂਸਰ ਵਾਲੇ ਪੇਸ਼ੈਂਟ ਆਉਂਦੇ ਨੇ ਨਾ, ਉਹਨਾਂ ਨੂੰ ਜਦੋਂ ਬੋਨ ਮੈਰੋ ਦੇਣਾ ਹੁੰਦਾ ਵਾ, ਉਹ ਇਹੀ ਅਸੀਂ ਡਬਲਿਊ ਬੀ ਸੀ ਦੀ ਡੋਨੇਸ਼ਨ ਕਰਦੇ ਹਾਂ।
ਹੂੰ
ਤੋ ਇਹਦੇ 'ਚ ਕੀ ਹੁੰਦਾ ਵਾ ਕਿ ਇਹ ਸਾਡੇ ਸਰੀਰ ਦੇ ਸਿਪਾਹੀ ਹੁੰਦੇ। ਮੈਂ ਪੰਜਾਬੀ ਵਿੱਚ ਗੱਲ ਕਰਾਂ ਤਾਂ ਇਹ ਸਾਡੇ ਨਾ ਹਰ ਵੇਲੇ ਲੜਾਈ ਕਰਦੇ ਰਹਿੰਦੇ ਆ ਸਰੀਰ ਦੇ ਵਿੱਚ।
ਹੂੰ
ਜਦੋਂ ਮੰਨ ਲਓ ਕੈਂਸਰ ਦਾ ਕੋਈ ਜਾਂ ਕਰੋਨਾ ਦਾ ਕੋਈ ਵੱਡੀ ਬਿਮਾਰੀ ਦਾ ਕੋਈ ਸਾਡੇ ਅੰਦਰ ਕੀਟਾਣੂ ਆ ਗਿਆ, ਠੀਕ ਹੈ ਨਾ, ਤੇ ਇਹ ਪਹਿਲਾਂ ਉਹਨੂੰ ਪੁੱਛਦੇ ਆ ਕਿ ਤੂੰ ਕੌਣ ਆ।
ਹੂੰ
ਉਹ ਕਹਿੰਦੇ ਨੇ ਕਿ ਇਸ ਕਰੋਨਾ ਵਾ, ਉਹਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ। ਜੇ ਤਾਂ ਉਹ ਤਗੜੇ ਨੇ ਤਾਂ ਕਰੋਨਾ ਨੂੰ ਵੀ ਮਾਰ ਦਿੰਦੇ ਆ, ਕੈਂਸਰ ਨੂੰ ਵੀ ਮਾਰ ਦਿੰਦੇ ਆ, ਠੀਕ ਆ। ਜੇ ਉਹ ਕਰੋਨਾ ਵਾਲਾ ਜ਼ਿਆਦਾ ਤਗੜਾ ਵਾ, ਸਾਡੇ ਜਿਹੜੇ ਘੱਟ ਹੈਗੇ ਤਗੜੇ, ਤੇ ਉਹ ਉਹਨਾਂ ਨੂੰ ਮਾਰ ਦਿੰਦੇ, ਸਾਨੂੰ ਕਰੋਨਾ ਹੋ ਜਾਂਦਾ ਵਾ। ਇਹ ਹਰੇਕ ਦੀ ਬਾਡੀ ਦੇ ਉੱਤੇ ਆਪੋ ਆਪਣੇ ਹੁੰਦਾ ਕਿ ਸਾਡੇ ਡਬਲਿਊ ਬੀ ਸੀ, ਸਾਡੇ ਸਿਪਾਹੀ ਕਿੰਨੇ ਕੁ ਤਕੜੇ ਹੈਗੇ ਆ। ਨੰਬਰ ਦੋ ਦੇ ਉੱਤੇ ਜਦੋਂ ਉਹ ਕਰੋਨਾ ਆ ਗਿਆ ਅੰਦਰ ਸਾਡੇ ਆ ਰਿਹਾ ਵਾ, ਤੇ ਸਾਡੇ ਸਰੀਰ ਨਾਲ ਡਬਲਿਊ ਬੀ ਸੀ ਵਧਾਉਣੇ ਸ਼ੁਰੂ ਕਰ ਦਿੰਦਾ ਵਾ। ਸਾਡੇ ਡਬਲਿਊ ਬੀ ਸੀ ਚਾਰ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਜੇ ਹੈਗੇ ਆ ਤਾਂ ਅਸੀਂ ਓਕੇ ਆ। ਜੇ ਦਸ ਹਜ਼ਾਰ ਤੋਂ ਉੱਪਰ ਹੋ ਗਏ ਆ ਤਾਂ ਸਾਡਾ ਬਲੱਡ ਵੀ ਨਹੀਂ ਡੋਨੇਟ ਕੀਤਾ ਜਾਂਦਾ ਹੈਗਾ, ਸਾਡੇ ਸੈੱਲ ਵੀ ਨਹੀਂ ਦੇ ਦਿੱਤੇ ਜਾਂਦੇ ਹੈਗੇ। ਉਹਦਾ ਕਾਰਨ ਇਹ ਹੁੰਦਾ ਵਾ ਕਿ ਦਸ ਹਜ਼ਾਰ ਤੋਂ ਉੱਪਰ ਜੇ ਤੁਹਾਡੇ ਵਾਈਟ ਬਲੱਡ ਸੈੱਲ ਬਣ ਗਏ ਨੇ, it means ਕੋਈ ਬਿਮਾਰੀ ਅੰਦਰ ਆ ਰਹੀ ਆ ਅਤੇ ਤੁਹਾਡੀ ਸਰੀਰ ਲੜਾਈ ਕਰ ਰਿਹਾ ਵਾ ਔਰ ਉਹਦੀ ਫੌਜ ਤਿਆਰ ਕਰ ਰਿਹਾ ਵਾ ਡਬਲਿਊ ਬੀ ਸੀ ਦੀ। ਇਸ ਕਰਕੇ ਹੋ ਸਕਦਾ ਤੁਹਾਡੇ ਅੰਦਰ ਉਹ ਬਿਮਾਰੀ ਦੇ ਕਾਰਨ ਆ ਚੁੱਕੀ ਆ, ਕਿਸੇ ਹੋਰ ਨੂੰ ਬਲੱਡ ਨਹੀਂ ਦਿੱਤਾ ਜਾਂਦਾ। ਨੰਬਰ ਦੋ 'ਤੇ ਇਹਦੇ ਵਾਈਸ ਵਰਸਾ ਬੋਲਦਾ ਵਾਂ, ਚਾਰ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਜਿਹੜੀ ਕਾਊਂਟਿੰਗ ਹੁੰਦੀ ਆ, ਜੇ ਉਹ ਚਾਰ ਹਜ਼ਾਰ ਤੋਂ ਥੱਲੇ ਆ ਜਾਂਦੀ ਆ, ਮਤਲਬ ਉਹ ਜਿਹੜੀ ਬਿਮਾਰੀ ਆਈ ਸੀਗੀ ਉਹ ਸਾਡੇ ਵਾਈਟ ਬਲੱਡ ਸੈੱਲ ਮਾਰਤੇ ਆ, ਉਹ ਜਦੋਂ ਮਾਰਦੀ ਆ ਉਹ ਘੱਟ ਗਏ ਨੇ ਬਹੁਤ, it means ਬਿਮਾਰੀ ਅੰਦਰ ਆ ਚੁੱਕੀ ਹੋਈ ਆ, ਤਾਂ ਵੀ ਉਹਦਾ ਬਲੱਡ ਨਹੀਂ ਲਿੱਤਾ ਜਾਂਦਾ ਹੈਗਾ। ਇਹ ਤੁਹਾਡੀ ਗੱਲ ਦੇ ਨਾਲ ਮੈਂ ਗੱਲ ਦੱਸਣ ਲੱਗਿਆ ਵਾਂ ਕਿ ਉਹ ਬੰਦਿਆਂ ਨੂੰ ਨਹੀਂ ਹੁੰਦਾ ਹੈਗਾ ਕਰੋਨਾ, ਉਹ ਬੰਦੇ ਨਹੀਂ ਮਰਦੇ ਹੈਗੇ। ਉਹ ਉਹਨਾਂ ਦੀ ਇਹਨੂੰ ਕਹਿੰਦੇ ਇਮਿਊਨਿਟੀ, ਵੀ ਇਮਿਊਨਿਟੀ ਸਟਰੋਂਗ ਹੈਗੀ ਇਸ ਬੰਦੇ ਦੀ। ਨੰਬਰ ਦੋ ਦੇ ਉੱਤੇ ਅਸੀਂ ਦਹੀਂ ਖਾਂਦੇ ਹਾਂ, ਦਹੀਂ ਦੇ ਵਿੱਚ ਵੀ ਕੀਟਾਣੂ ਹੁੰਦੇ ਆ, ਕੀੜੇ ਹੁੰਦੇ ਆ। ਮਿੱਟੀ ਦੇ ਵਿੱਚ ਬੱਚੇ ਖੇਡਦੇ ਆ, ਉਹਦੇ ਵਿੱਚ ਵੀ ਕੀੜੇ ਹੁੰਦੇ ਆ, ਹਵਾ ਦੇ ਵਿੱਚ ਵੀ ਕੀੜੇ ਹੁੰਦੇ ਆ। ਇਹ ਜਦੋਂ ਖਾਣ ਲੱਗਦੇ ਆ, ਉਹ ਡਬਲਯੂ ਬੀ ਸੀ ਉਹਦੀ ਵੀ ਇੰਟਰਵਿਊ ਲੈਂਦੇ ਆ, ਤੂੰ ਕੌਣ ਆ ਇਸ ਸਰੀਰ ਦੇ ਵਿੱਚ ਆਉਣ ਲੱਗਿਆ? ਉਹ ਦੱਸਦੇ ਨੇ ਕਿ ਅਸੀਂ ਤਾਂ ਚੰਗੇ ਹੈਗੇ ਆ, ਇਸ ਸਰੀਰ ਦੇ ਜਾ ਕੇ ਅਸੀਂ ਫਾਇਦਾ ਕਰਨਾ ਵਾ। ਉਹ ਕਹਿੰਦੇ ਆ ਆ ਜਾ, ਉਹਨੂੰ ਆਉਣ ਦਿੰਦੇ ਆ। ਜਿਹੜੇ ਨਹੀਂ ਵਧੀਆ ਹੁੰਦੇ ਹੈਗੇ, ਮਤਲਬ ਸਾਡੇ ਐਂਟੀ ਜਿਹੜੇ ਹੁੰਦੇ ਨੇ ਕੀਟਾਣੂ, ਸਾਡੇ ਐਨੀਮੀ ਹੁੰਦੇ ਆ, ਉਹਨਾਂ ਨਾਲ ਉਹ ਲੜਦੇ ਨੇ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਨੇ। ਕੁਦਰਤ ਬੜੀ ਬੇਅੰਤ ਆ, ਸਾਡੇ ਸਰੀਰ ਨੂੰ ਉਹਨਾਂ ਨੇ ਇੰਨੀ ਕੁ ਵੱਡੀ ਮਸ਼ੀਨਰੀ ਬਣਾਈ ਹੋਈ ਆ, ਦਿਨ ਰਾਤ ਇਹ ਯੁੱਧ ਚੱਲਦਾ ਰਹਿੰਦਾ ਸਾਡੇ ਸਰੀਰ 'ਚ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਕੀ ਹੋ ਰਿਹਾ। ਸੋ ਉਹ ਬੰਦਿਆਂ ਨੂੰ ਕਰੋਨਾ ਨਹੀਂ ਹੁੰਦਾ ਹੈਗਾ। ਮੇਰੀ ਬੇਟੀ ਖੁਦ ਜਦੋਂ ਡਾਕਟਰ ਬਣੀ ਆ, ਅਮਰੀਕਾ ਤੋਂ ਆਈ ਹੈ, ਸਿੱਧੀ ਉਹਨੂੰ ਕਰੋਨਾ ਦੇ ਵਿੱਚ ਹੀ ਜਾ ਕੇ ਉਹਨੂੰ ਰੋ- ਅਮ, ਮੇਦਾਂਤਾ ਹਸਪਤਾਲ ਦੇ ਵਿੱਚ, ਗੁੜਗਾਉਂ ਦੇ ਵਿੱਚ, ਉੱਥੇ ਉਹਨੂੰ ਨੌਕਰੀ ਮਿਲੀ ਆ। ਉਹ ਵੀ ਜਿੰਦਾ ਵਾ ਅੱਜ, ਉਹਦਾ ਵੀ ਇੱਕ ਬੇਟਾ ਹੋਇਆ ਉਸ ਤੋਂ ਬਾਅਦ ਦੇ ਵਿੱਚ। ਸੋ ਇਹ ਗੱਲਾਂ ਫਾਲਤੂ ਦੀਆਂ ਹੈਗੀਆਂ ਨੇ। ਹਰੇਕ ਦੀ ਸਰੀਰ, ਹੁਣ ਮੈਂ ਤੁਹਾਨੂੰ ਦੱਸਦਾ, ਜਿਨ੍ਹਾਂ ਦੀ ਕਿਡਨੀਆਂ ਖਰਾਬ ਨੇ, ਜਿਨ੍ਹਾਂ ਨੂੰ ਹਾਰਟ ਪੇਸ਼ੈਂਟ ਨੇ, ਜਾਂ ਜਿਹੜੇ ਓਲਡ ਏਜ ਨੇ, ਜਿਨ੍ਹਾਂ ਦੀ ਇਮਿਊਨਿਟੀ ਵੀਕ ਆ, ਮੈਂ ਕਹਿੰਦਾ ਤੁਸੀਂ ਕਰੋਨਾ ਦੇ ਵਾਰਡ ਦੇ ਕੋਲ ਦੀ ਉਹਨਾਂ ਨੂੰ ਕੱਢ ਦਿਓ, ਉਹ ਬੰਦਿਆਂ ਨੂੰ ਕਰੋਨਾ ਹੋ ਜਾਊਗਾ, ਬੰਦੇ ਮਰ ਜਾਣਗੇ। ਇਹ ਸੱਚਾਈ ਆ, ਇਹ ਮੈਂ ਦੇਖੇ ਆ, ਇਹ ਮੈਂ ਪ੍ਰੈਕਟੀਕਲੀ ਦੱਸ ਰਿਹਾ, ਮੈਂ ਡਾਕਟਰ ਨਹੀਂ ਹੈਗਾ, ਮੈਨੂੰ ਨਹੀਂ ਪਤਾ ਅੰਦਰ ਕੀ ਹੁੰਦਾ, ਟੈਸਟਾਂ ਦੇ ਵਿੱਚ ਕੀ ਨਾਮ ਹੁੰਦੇ ਆ, ਮੈਂ ਪ੍ਰੈਕਟੀਕਲੀ ਦੱਸ ਰਿਹਾ ਵਾਂ। ਇਸ ਤਰ੍ਹਾਂ ਦੇ ਬੰਦੇ ਵੀ ਸੀ ਜਿਹੜੇ ਟੈਸਟ ਕਰਾਉਣ ਜਾਂਦੇ ਸੀ ਤੇ ਮੁੜ ਕੇ ਮੁੜ ਕੇ ਵੀ ਆਉਂਦੇ ਸੀ। ਇਸ ਤਰ੍ਹਾਂ ਦੇ ਵੀ ਦੇਖੇ, ਉਹਨਾਂ ਦੀ ਇਮਿਊਨਿਟੀਆਂ ਵੀਕ ਹੁੰਦੀਆਂ ਨੇ।
ਵੀਕ ਸੀਗੀ। ਮੇਰਾ ਅਖੀਰਲਾ ਸਵਾਲ ਹੈ, ਤੁਸੀਂ ਕੋਵਿਡ ਦੇ ਵਿੱਚ ਵੀ ਸੇਵਾ ਕਰ ਲਈ ਹੈ ਨਾ, ਅੰਤਿਮ ਸੰਸਕਾਰ ਕੀਤੇ ਲਾਵਾਰਸ।